ਆਏਂ ਆ ਦਿਲ ਤੈਥੋਂ ਪ੍ਰਦੀਪ ਡਰਦੀਆਂ ਹਨਾ। ਬਾਬਾ ਲੰਘਾ ਜੂ, ਲੰਘਾ ਜੂ, ਬਸ ਛੱਡ ਦੇ, ਇਹ ਤਾਂ ਨਾਲ ਦੀ ਨਾਲ ਹੀ ਲੰਘਾ ਜਾਂਦੀ ਹੈ। ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਤਾਂ ਇਹ ਦੇਖੋ ਉਹਦੇ ਵਾਂਗੂ ਆਪਣਾ ਇਹ ਕਿਹੜਾ ਰੂਮ ਕਹਿੰਦੇ ਹੁੰਦੇ ਆ, ਦਵਾਈ ਵਾਲਾ। ਠੀਕ ਹੈ, ਇਹ ਮੰਜੇ ਨੂੰ ਅਸੀਂ ਹੁਣ ਦਵਾਈ ਵਾਲਾ ਜਿਹੜਾ ਸਾਰਾ ਸੈਟਅਪ ਇਸ ਵੇਲੇ ਧਰ ਲਈਦਾ। ਤੇ ਅੱਜ ਠੰਡ ਸੀਗੀ ਤੇ ਨਾਲ ਅੱਜ ਪ੍ਰਦੀਪ ਸਿਆਂ ਲੱਗਿਆ ਪਿਆ ਤੇ ਸਾਰਿਆਂ ਨੂੰ A to Z ਦਵਾਈ ਜਿਹੜੀ ਦੇਈ ਜਾਂਦੇ ਆ। ਇਹ ਹੁਣ ਜਿਹੜੇ ਬੱਚਿਆਂ ਨੂੰ ਜਿਨ੍ਹਾਂ ਦੀ ਮਾੜੀ ਜਿਹੀ ਹੁਣ ਦੁੱਧ ਘਟਾਇਆ ਜਾਂ ਬੰਦ ਕੀਤਾ ਤਾਂ ਬੜਾ ਕਾਫ, ਤਾਂ ਜੰਗਲੀ ਵਰਗਿਆਂ ਦੀ ਗਰੋਥ ਤੁਸੀਂ ਦੇਖ ਹੀ ਸਕਦੇ ਆ ਜਿਹੜੀ ਬੜਾ ਕਾਫ ਨਾਲ। ਆਹ ਕੱਟੀ ਨੂੰ ਜਦੋਂ ਦੁੱਧ ਬੰਦ ਕੀਤਾ ਤਾਂ ਬੜਾ ਸੋਹਣਾ, ਜਿਵੇਂ ਅੱਗੇ ਟੁੱਟ ਜੇ ਜਾਂਦੇ ਹੁੰਦੇ ਨਾ, ਜਿਵੇਂ ਇੱਕ ਕੱਟੀ ਟੁੱਟ ਜੇ ਗਈ ਸੀ ਜਦੋਂ ਦੁੱਧ ਬੰਦ ਕੀਤਾ, ਤਾਂ ਉਦੋਂ ਬਾਅਦ ਇਹਨੂੰ ਕੀਤਾ। ਤੇ ਬਾਕੀ ਇੱਕ ਕੱਟੀ ਹੋਰ ਆ, ਉਹਨੂੰ ਥੋੜ੍ਹਾ ਜਿਹਾ ਇੱਕ ਮਹੀਨਾ ਹੋ ਜਾਂਦੇ ਪੂਰਾ, ਫਿਰ ਤੁਹਾਨੂੰ ਉਹਦਾ ਵੀ ਰਿਜ਼ਲਟ ਦਿਖਾਵਾਂਗੇ। ਬੜਾ ਸੋਹਣਾ ਰਿਜ਼ਲਟ ਆਉਂਦਾ। ਇਹ ਪ੍ਰਦੀਪ ਉਹਨੂੰ ਆਪਾਂ ਲੰਬੋ ਵਾਲੀ ਕੱਟੀ ਨੂੰ ਦੇਣੀ ਆ, ਉਹ ਖੜ੍ਹੀ ਆ ਜਿਹੜੀ ਉਹ ਟਰਾਇਲ ਹੁਣ ਜਿਹੜਾ ਟਰਾਇਲ ਕਹਿ ਤਾ ਸੌਰੀ, ਹੁਣ ਜਿਹੜੀ ਦਵਾਈ ਆ ਉਹਨੂੰ ਜ਼ਿਆਦਾ ਜ਼ੋਰ ਦਿੱਤਾ ਵਾ। ਠੀਕ ਆ, ਅੱਜ ਜੀਆਂ ਵਾਲੀ ਦਵਾਈ ਵੀ ਦਿੱਤੀ ਆ ਉਹਨੂੰ, ਤਾਂ ਉਹਨੂੰ ਹੁਣ 20 ml ਤੜਕੇ ਤੇ 20 ml ਆਥਣੇ, ਇਹਨਾਂ ਨੂੰ 40 ml ਦੇਈਦਾ। ਤਾਂ ਤੁਸੀਂ ਦੇਖ ਸਕਦੇ ਆ। ਤੇ ਬਾਕੀ ਸਾਰੇ ਕਟਰੂਆਂ ਦੀ ਜਿਹੜੀ ਤੁਸੀਂ ਇਹਨਾਂ ਦੀ ਬਹੁਤ ਜ਼ਬਰਦਸਤ ਗਰੋਥ ਆ ਜਿਹੜਾ ਨੂੰ ਪਹਿਲਾਂ ਪਾਉਂਦੇ ਰਹੇ, ਤੇ ਹੁਣ ਇਹਨੂੰ ਛੋਟੇ ਨੂੰ ਨਾਲ ਇੱਕ ਇਹਨੂੰ ਹੁਣ ਜਿਹੜਾ 20 ml ਇਹਨੂੰ ਦੇਣ ਲੱਗ ਗਏ। ਅਤੇ ਨਾਲ ਨਾਲ ਜਿਹੜੀ ਫੀਡ ਆ, ਹਜੇ ਬੱਚੇ ਕਿਉਂਕਿ ਛੋਟੇ ਆ, ਫੀਡ ਖਾਂਦੇ ਘੱਟ ਹੈ, ਫੀਡ ਵੀ ਪਈ ਹੈ। ਤੇ ਮੱਝਾਂ ਨੂੰ ਵੀ ਗਾਂ ਦੇ ਵਿੱਚ ਮਟੈਟਸ ਆ ਗਈ ਸੀ ਜਿਹੜੀ ਸੂਣ ਵਾਲੀ ਜਰਸੀ ਗਾਂ, ਤਾਂ ਉਹਦੇ ਵਾਸਤੇ ਵੀ ਜਿਹੜੇ ਟੀਕੇ ਆ ਤੁਸੀਂ ਦੇਖ ਸਕਦੇ ਆ, ਦਵਾਈਆਂ ਪੁੜੀਆਂ ਵਾਲੀਆਂ ਆਹ B5 ਦੇ ਵਾਲੇ ਆ ਗਏ ਜੀ। ਠੀਕ ਆ, ਅੱਡੋ ਅੱਡ ਐ ਜਿਹੜੇ ਏਵਲ ਹੋ ਗਿਆ, ਦੂਜੇ ਹੋ ਗਏ ਜਿਹੜੇ ਸਾਰੇ ਹਨਾ। ਤੇ ਵੀ ਉਹ ਟੀਕੇ ਜਿਹੜੇ ਮਟੈਟਸ ਵਾਸਤੇ ਪਹਿਲਾਂ ਉਹ ਲਾਏ, ਉਹ ਲਾਉਣ ਤੋਂ ਬਾਅਦ ਨਾਲ ਜਿਹੜੀ ਹੋਮੋਪੈਥਿਕ ਦੀ ਦਵਾਈ ਦਿੰਦੇ ਹੁੰਦੇ ਆ ਪਸ਼ੂਆਂ ਨੂੰ, ਤਾਂ ਡਾਕਟਰ ਸ਼ੁਕਲੇ ਦੀ ਉਹ ਮਤਲਬ ਹੋਮੋਪੈਥਿਕ ਦਵਾਈ ਪਾਈ ਦੀ ਹੈ ਨਾਲ। ਤਾਂ ਹੁਣ ਇਸ ਵੇਲੇ ਦੇਖ ਮਾਰ ਦੇਣਾ ਛਾਲ ਬਸ। ਤਾਂ ਦੇਖ ਸਕਦੇ ਹੋ ਤੁਸੀਂ ਇਹਦੀ ਵੀ ਹੁਣ ਗਰੋਥ ਦੇ ਵਿੱਚ ਰੱਖਿਓ ਨਿਗਾਹ ਤੁਸੀਂ, ਕੱਦ ਕੁੱਦ ਦੇਖੋ। ਤਾਂ ਇੱਕ ਚੀਜ਼ ਮੈਂ ਹੋਰ ਦੇਖੀ ਹੈ ਵੀ ਇਹ ਗਰੋਥ ਦੂਜੇ ਲੋਟ ਕਰਾਉਂਦਾ, ਜਿਵੇਂ ਬੜਾ ਕਾਫ ਜਿਹੜਾ ਆਪਾਂ ਵਰਤਦੇ ਨਾ, ਬੜੇ ਕਾਫ ਦੇ ਨਾਲ ਗਰੋਥ ਨਾ ਬੱਚੇ ਦੀ, ਜਿਵੇਂ ਕੱਦ ਨਹੀਂ ਆਪਾਂ ਕਹਿ ਸਕਦੇ ਵੀ ਕੱਦ ਜਾਂ ਨਗੌਰੀ ਬੱਚਿਆਂ ਜਾਂ ਵਾਂਗੂ, ਜਿਵੇਂ ਪਹਿਲਾਂ ਆਉਂਦੇ ਹੁੰਦੇ ਸੀ ਵੱਛੇ ਆਉਂਦੇ ਸੀ ਹਨਾ, ਬਲਦ ਆਉਂਦੇ ਸੀ ਨਗੌਰੀ, ਉਵੇਂ ਜੇਕਰ ਸਰੀਰ ਜਿਹਾ ਰੱਖਦੇ ਆ ਜ਼ਬਰਦਸਤ ਜਿਹਾ, ਢਿੱਡ ਜਿਹਾ ਨਹੀਂ ਨਿਕਲਣ ਦਿੰਦਾ ਇਹ। ਜਿਵੇਂ ਖੁਰਾਕ ਖਰੂਕ ਖਾਂਦੇ ਵਿੱਚ ਬੱਚੇ ਢਿੱਡ ਢੁੱਡ ਜਿਹਾ ਛੱਡ ਜਾਂਦੇ, ਉਵੇਂ ਨਹੀਂ ਛੱਡਦੇ। ਤੇ ਕੱਦ ਕੁੱਦ ਬੜਾ ਉਹ ਕੀਤਾ। ਤੇ ਬਾਕੀ ਸਾਰੀ A to Z ਆ ਤੇ ਹੁਣ ਖੜ੍ਹੀਆਂ ਕੀਤੀਆਂ ਹੋਈਆਂ, ਸਾਰਿਆਂ ਨੂੰ A to Z ਦਵਾਈ ਦਿੱਤੀ ਜਿਹੜੀਆਂ ਮੂੰਹ ਫੜਾਉਂਦੀਆਂ। ਤਾਂ ਇਹਨਾਂ ਦੇ ਵਿੱਚੋਂ ਸੱਤ ਕੁ ਪਸ਼ੂਆਂ ਨੇ ਮੂੰਹ ਨਹੀਂ ਫੜਾਏ। ਇੱਕ ਆਹ ਸੈਕਟਰੀ ਵਾਲੀ ਹੋ ਗਈ ਤੇ ਨਾਗਣੀ ਹੋ ਗਈ ਤੇ ਇਹ ਕੋਟ ਸਮੀਰ ਵਾਲੀ ਤੇ ਰਾਜਸਥਾਨ ਵਾਲੀ ਚਾਰ, ਬਿੱਲੋ ਨੇ ਵੀ ਅੱਜ ਡਰ ਗਈ ਮੂੰਹ ਨਹੀਂ ਫੜਾਇਆ, ਪੰਜ, ਤੇ ਨਾਲ M29 ਵਾਲੀ ਸੀ, ਕੋਕੀ ਵਾਲੀ ਸੱਤ, ਸੱਤ ਤੋਂ ਬਾਅਦ ਫਲੈਰਿੰਗ ਵਾਲੀ ਝੋਟੀ ਅੱਠ ਤੇ ਵੱਡੇ ਸਿੰਗ ਵਾਲੀ ਨੌ। ਇਹ ਨੌ ਪਸ਼ੂਆਂ ਨੇ ਮਤਲਬ ਮੂੰਹ ਨਹੀਂ ਫੜਾਇਆ। ਤੇ ਨੌ ਪਸ਼ੂਆਂ ਨੂੰ ਜਿਹੜੀ ਅਸੀਂ ਜਿਹੜੀ ਜੀਆਂ ਦੀ ਦਵਾਈ ਹੈ ਤਾਂ ਉਹ ਦਾਣਾ ਲੈ ਲਈਦਾ ਮਾੜਾ ਮੁੱਠੀ ਮੁੱਠੀ ਇਸ ਵੇਲੇ, ਕਿਉਂਕਿ ਖੁਰਲੀਆਂ ਖਾਲੀ ਹੁੰਦੀਆਂ। ਤੇ ਆਹ ਸਰਕਾਰੀ ਗੋਲੀਆਂ ਵਾ ਸਰਕਾਰੀ ਹਸਪਤਾਲ ਦੇ ਵਿੱਚੋਂ, ਠੀਕ ਹੈ ਜੀ, ਜੀਆਂ ਦੀਆਂ, ਤਾਂ ਪੇਟ ਦੇ ਕੀੜਿਆਂ ਦੀਆਂ। ਵੱਡੇ ਪਸ਼ੂ ਨੂੰ ਇਹ ਗੱਭਣ ਆ, ਭਾਵੇਂ ਖਾਲੀ ਇੱਕ ਦੇਣੀ ਆ, ਤਾਂ ਜਿਹੜਾ ਕੋਈ ਵੱਡੇ ਪਸ਼ੂ ਦੇ ਅੱਧੇ ਕੁ ਵਜਨ ਵਾਲਾ ਉਹਨੂੰ ਅੱਧੀ ਦੇ ਦਿਓ, ਜਿਹੜਾ ਉਦੋਂ ਛੋਟਾ ਉਹਦਾ ਤਿੰਨ ਹਿੱਸੇ ਕਰ ਲਓ ਗੋਲੀ ਦੇ। ਤਾਂ ਇਹ ਵੀ ਕਿਉਂਕਿ ਦੇਣੀ ਜ਼ਰੂਰੀ ਹੈ।
ਤਾਂ ਆਪਣਾ ਹੋ ਗਿਆ, ਬਸ ਇੱਕ ਉਹਨੂੰ ਦੇ ਦਿੰਦੇ ਆ ਛੋਟੇ ਨੂੰ, ਉਹਨੂੰ ਨਾਲ ਸਟਾਰਟ ਕਰ ਦਿੰਦੇ ਆ ਉਹਨੂੰ ਵੀ, ਕਿਉਂਕਿ ਉਹਦਾ ਐਂ ਆ ਹੁਣ ਉਹ ਕੱਟਾ ਗਾ ਜਿਹੜਾ, ਹੁਣ ਉਹਦਾ ਦੁੱਧ ਘੱਟ ਹੀ ਆ ਵੈਸੇ।
ਕੱਟ ਨਾ ਕਰ ਦੇ।
ਤਾਂ ਜਿਹੜੇ ਜਿਹੜੇ ਨੂੰ ਚੱਲਦੀ ਆ, ਮਤਲਬ ਉਹਨਾਂ ਨੂੰ ਸਾਰਿਆਂ ਨੂੰ, ਨਹੀਂ ਨਹੀਂ, ਇਹਨੂੰ ਕੱਟੀ ਨੂੰ ਬਸ ਇੱਕ ਇਹ ਕੱਟੀ ਦੀ ਚੱਲਦੀ ਆ, ਇੱਕ ਲੰਬੋ ਦੀ ਕੱਟੀ ਦੀ ਤੇ ਇੱਕ ਇਹ, ਤਿੰਨੇ ਕੱਟੀਆਂ ਨੂੰ ਚੱਲਦੀ ਆ। ਜਿਹੜਾ ਜੰਗਲੀ ਆ, ਜੰਗਲੀ ਨੂੰ ਚੱਲ ਪਿਆਰ ਦੇ ਨਾਲ ਸਾਰੇ ਦੇ ਜਾਂਦੇ ਆ, ਹਨਾ। ਜੰਗਲੀ ਦੀ ਕੋਈ ਟੈਨਸ਼ਨ ਨਹੀਂ, ਜੰਗਲੀ ਦਾ ਇੱਕ ਐਂ ਆ ਦਿਲ ਤਾਂ ਇੱਥੋਂ ਪ੍ਰਦੀਪ ਡਰਦੀਆਂ, ਹਨਾ। ਬਾਬਾ ਲੰਘਾ ਜੂ, ਲੰਘਾ ਜੂ, ਬਸ ਛੱਡ ਦੇ, ਇਹ ਤਾਂ ਨਾਲ ਦੀ ਨਾਲ ਹੀ ਲੰਘਾ ਜਾਂਦੀ ਹੈ, ਕਿਉਂਕਿ ਪ੍ਰਦੀਪ ਨੇ ਕਿਤੇ ਉਹ ਨਹੀਂ ਨਾ ਕੀਤਾ। ਤੇ ਤੁਸੀਂ ਇਹਨੂੰ ਵੀ ਤੁਸੀਂ ਦੇਖ ਸਕਦੇ ਆ, ਜਿਵੇਂ ਦੁੱਧ ਬੰਦ ਹੋ ਕੇ ਤੇ ਕੱਦ ਕੁੱਦ ਦੇਖੋ, ਤਾਂ ਇਹ ਵੀ 4 ਕੁ ਮਹੀਨਿਆਂ ਦੇ ਕਰੀਬ ਹੋਣ ਵਾਲੀ ਆ ਕੱਟੀ। ਤਾਂ ਤੁਸੀਂ ਉਸ ਹਿਸਾਬ ਦੇ ਨਾਲ ਜਿਹੜੀ ਗਰੋਥ ਹੈ, ਇੱਧਰਲੇ ਪਾਸੇ ਧੁੱਪ ਪੈਂਦੀ ਹੈ, ਤਾਂ ਦੇਖ ਸਕਦੇ ਆ। ਤੇ ਜੰਗਲੀ ਸਿਰ ਵੀ ਬਹੁਤ ਤਕੜਾ ਹੋਇਆ ਵਾ। ਇਹ ਵੀ 4 ਮਹੀਨਿਆਂ ਦਾ ਹੋ ਗਿਆ ਸੀ 29 ਤਰੀਕ ਨੂੰ, ਇਹ ਵੀ 4 ਮਹੀਨਿਆਂ ਦੀ ਹੋ ਗਈ ਹੋਊ ਬਸ, ਤੇ ਇਹ 29 ਤਰੀਕ ਨੂੰ ਹੋ ਗਿਆ ਸੀ, ਅੱਜ ਉੱਤੇ ਹੀ ਆ 4 ਮਹੀਨਿਆਂ ਤੋਂ। ਤਾਂ ਉਹ ਫਿਰਦੀ ਹੈ ਜਰਸੀ ਖੁੱਲ੍ਹੀ, ਕਿਉਂਕਿ ਉਹਦੇ ਆਈ ਹੋਈ ਸੀ ਮਟੈਟਸ। ਤੇ ਇੱਧਰਲੇ ਪਾਸੇ ਫਿਰਦਾ ਲੀ ਚੋਬਰ। ਜਿੰਨਾ ਟਾਈਮ ਅਸੀਂ ਬਾਹਰ ਰਵਾਂਗੇ, ਉਨਾ ਟਾਈਮ ਇਹ ਬਾਹਰ ਹੀ ਰਹੂਗਾ। ਐਂ ਭਲਵਾਨੀ ਗੇੜੇ, ਪਤਾ ਨਹੀਂ ਇਹ ਕੀ ਦੇਖਦਾ ਦੁਖਦਾ ਰਹਿੰਦਾ, ਐਂ ਜਮਾਂ ਐਂ ਸੌਂਦਾ ਜਾਊਗਾ, ਐਂ ਮੈਸਾਂ ਵਾਲਿਆਂ ਦੇ ਮਗਰ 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 ਮਗਰ। ਚੱਲ ਬਹੁਤ ਅਹਿਸਾਨ ਹੈ ਕੁੱਤੇ ਦੇ ਵੀ, ਉਹਦੇ ਵਾਂਗੂ ਬਹੁਤ ਕੁਛ ਦਿੱਤਾ ਇਹਨੇ, ਸਾਰਾ ਕੁਛ ਇਹਨੇ ਦਿੱਤਾ। ਦੇਖੋ ਹੁਣ ਜਮਾਂ ਚੁੱਪ ਰਹੂਗਾ, ਐਂ ਨਹੀਂ ਵੀ ਐਂ ਕਰੂਗਾ, ਜਮਾਂ ਇੱਧਰ ਧੁਰ ਤੋਂ ਹੋਣਾ, ਉਹ ਪਰਲੇ ਪਾਸੇ ਲੰਘੂਗਾ। ਪਰਲੇ ਪਾਸੇ ਵੀ ਮੈਸਾਂ ਦੇ ਜਿੱਥੇ ਬੰਨੀਆਂ ਹੁੰਦੀਆਂ ਮਗਰ ਦੀ ਆਊਗਾ। ਜਦੋਂ ਮਰਜ਼ੀ ਤੁਸੀਂ ਅਜਮਾ ਕੇ ਦੇਖ ਲਓ। ਆਦੇ ਉੱਧਰ ਨੂੰ ਚੱਲਦੇ ਹਾਂ, ਆਪਾਂ ਤੁਹਾਨੂੰ ਦਿਖਾਉਣੇ ਆ। ਤਾਂ ਹੁਣ ਫੇਰ ਉੱਧਰ ਦੀ ਮਗਰ ਦੀ ਆਉਣਾ ਉਹਨੇ, ਵੀ ਜਿਵੇਂ ਕੋਈ ਗੇੜਾ ਮਾਰਦਾ ਨਾ, ਆਉਣਾ ਮੇਰੇ ਨਾਲ ਹੀ ਹੈ। ਹੋਰ ਨਹੀਂ ਭਾਵੇਂ ਦੀ ਹੋਰ ਸਾਰਾ ਪਰਿਵਾਰ ਇੱਧਰ ਫਿਰਦਾ ਰਵੇ ਨਾ, ਆਪਦਾ ਮੌਜੇ ਨਾਲ ਇੱਕ ਥਾਂ ਤੇ ਆ ਕੇ ਇੱਧਰ ਬਰਾਂਡੇ 'ਚ ਰਹਿੰਦਾ ਇਹ, ਮਤਲਬ ਆ ਬੰਦਿਆਂ 'ਚ ਹੀ ਹੈ। ਭਾਵੇਂ ਦੀ ਮੰਮੀ ਵਰਗੇ ਪਸ਼ੂਆਂ 'ਚ ਆ ਜਾਣਾ ਇੱਧਰ, ਜੇ ਕਿਤੇ 10 ਮਿੰਟ ਬਹਿ ਕੇ ਤਾਂ ਇੱਧਰ ਆ ਜਾਊ। ਹੁਣ ਆਦੇ ਭਲਵਾਨੀ ਗੇੜਾ ਲਾਉਂਦਾ ਆਇਆ ਨਾ, ਹੈ ਮੱਠੀ ਮੱਠੀ ਚਾਲ ਤੁਰਦਾ ਤੁਰਦਾ। ਸਮਝੋ ਬਾਹਰ ਆ ਵੀ ਜਿਹਦੇ ਗੇੜਾ ਦਿੰਦਾ ਹੁੰਦਾ ਵੀ ਗੇੜਾ ਕਿਉਂ ਦਿੰਦਾ ਹੈ, ਪਸ਼ੂਆਂ ਦੀਆਂ ਖੁਰਲੀਆਂ ਕੰਨੀ ਦੀ ਉੱਤੋਂ ਦੀ ਜਾ ਕੇ ਨਹੀਂ, ਇੱਧਰ ਦੀ ਵੀ ਮੁੜ ਸਕਦਾ ਹੈ। ਅੱਗੇ ਵੀ ਦੇਖਿਆ ਮੈਂ, ਜਦੋਂ ਅਸੀਂ ਕੰਮ ਕਰੀ ਜਾਂਦੇ ਆ ਤੇ ਖੁਰਲੀਆਂ ਉੱਤੋਂ ਦੀਆਂ ਗੇੜੇ ਕੱਢੀ ਜਾਂਦੇ ਆ, ਤਾਂ ਹੌਲੀ ਹੌਲੀ ਪਤਾ ਨਹੀਂ ਕਿੱਧਰ ਕਿੱਧਰ ਦੀ ਜਾ ਕੇ ਇਹ ਗੇੜਾ ਕੱਢ ਕੇ ਆਊਗਾ ਤੇ ਕੋਈ ਇਹਦਾ ਕੰਮ ਨਹੀਂ। ਨਾਲੇ ਆਦੇ ਆਦੇ ਆਦੀ ਫੀਲਿੰਗ ਦੇ ਹਿਸਾਬ ਦੇ ਨਾਲ ਹੀ ਦੇਖਦਾ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ।
ਜਰਸੀ ਗਾਂ ਨੂੰ ਐਂ ਛੱਡ ਦੇਈਦਾ ਜਦੋਂ ਮਤਲਬ ਮਟੈਟਸ ਇਹਦੇ ਮਗਰਲੀ ਵਾਰ ਵੀ ਸੂਣ ਤੋਂ ਪਹਿਲਾਂ ਹੀ ਬਣੀ ਸੀ, ਐਤਕੀਂ ਸੌਂਕਾ ਦੀ ਬਾਅਦ ਚ ਬਣੀ। ਐਤਕੀਂ ਤਾਂ ਦਵਾਈਆਂ ਦੂੰਆਂ ਧਰਾ ਕੇ ਮਹੀਨੇ ਤੋਂ ਪਹਿਲਾਂ ਹੀ ਇਹਦਾ ਦੁੱਧ ਸੁਕਾਤਾ ਸੀ ਜਮਾਂ। ਸੁਕਾਉਣ ਨੂੰ ਤਾਂ ਟਾਈਮ ਲੱਗ ਗਿਆ ਸੀ, ਪਰ ਹਜੇ 18 ਕੁ ਤਰੀਕ ਨੂੰ ਇਹਦੇ ਦਵਾਈ ਦਵੂਈ ਧਰਤੀ ਸੀ ਅਸੀਂ। ਤੇ ਡਾਕਟਰ ਸ਼ਰਮੇ ਨੂੰ ਸੱਦਿਆ ਸੀ ਉਹਦੇ, ਟੂਬਾਂ ਭਰ ਕੇ ਪੂਰੀਆਂ ਵਧੀਆ ਚੰਗੀਆਂ ਕੰਪਨੀ ਦੀਆਂ ਭਰ ਕੇ ਟੂਬਾਂ ਤੇ ਛੱਡੀ ਵੀ। ਤੇ ਜਾ ਕੇ ਮਟੈਟਸ ਦੇਖ ਲਾ ਹੁਣ ਹੋ ਗਈ ਇਹਨੂੰ ਜਾ ਕੇ। ਤੇ ਚੱਡਾ ਇੰਨਾ ਕੁ ਸੁੱਜ ਗਿਆ ਸੀ, ਮੁੜ ਕੇ ਬੈਠ ਨਹੀਂ ਗਈ। ਤਾਂ ਹੁਣ ਮੈਸਾਂ ਹੋ ਗਈਆਂ ਖੜੀਆਂ ਮਿੱਤਰੋ, ਤੇ ਹੁਣ ਖਿੱਚਦੀ ਇੱਕ ਵਾਰੀ ਮਗਰ ਗੋਹਾ ਫੋੜੇ ਨਾਲ, ਕਿਉਂਕਿ ਹੁਣ ਸਾਰੀਆਂ ਨੂੰ ਜਦੋਂ ਦਵਾਈ ਦਿੰਦੇ ਸੀ ਤੇ ਸਾਰੀਆਂ ਖੜੀਆਂ ਹੋ ਗਈਆਂ ਇੱਕ ਵਾਰੀ। ਤੇ ਬਸ ਜਿਹੜੀ ਕੋਈ ਬੈਠੀ ਆ, ਕਈ ਵਾਰੀ ਸੀਲ ਜਿਹੜਾ ਪਸ਼ੂ ਦਾ ਮੂੰਹ ਐ ਫੜਾ ਆਂਦਾ ਤੇ ਉਹ ਮਜਕਰੀ ਬੈਠੀ ਆ, ਬਸ ਆਹੀ ਬੈਠੀਆਂ ਵਿੱਚੋਂ ਟਾਵਾਂ ਟੱਲੀਆਂ, ਤੇ ਨਹੀਂ ਸਾਰੀਆਂ ਖੜੀਆਂ ਹੋਈਆਂ ਹੋਈਆਂ। ਲਓ ਜੀ, ਜੰਗਲੀ ਵੀ ਖੜਾ ਹੋ ਗਿਆ, ਦੇਖੋ। ਪ੍ਰਦੀਪ, ਜੰਗਲੀ ਦੇ ਕੋਲੇ ਖੜਾ ਹੋਈ। ਜੰਗਲੀ ਬਾਈ ਇਦੋਂ ਪਹਿਲਾਂ ਕਹਿਣ ਨੂੰ ਕੁਛ ਮਰਜ਼ੀ ਆ, ਮੈਂ ਇਹਨੂੰ ਚਾਰ ਬੋਤਲਾਂ, ਮਤਲਬ ਆਪਾਂ 1 ਲੀਟਰ ਦਾ ਆਉਂਦਾ ਬੜਾ ਕਾਫ ਇਹਨੂੰ, ਹਾਂ ਤੂੰ ਖੜ ਇਹਦੇ ਕੋਲੇ, ਇੱਧਰਲੇ ਪਾਸੇ ਦੀ ਹਿਸਾਬ ਦੇ ਸੋ। ਤਾਂ ਇਹ ਅੱਜ 4 ਮਹੀਨੇ, 29 ਤਰੀਕ ਦਾ ਇਹਦਾ ਜਨਮ ਸੀ, ਅੱਜ 4 ਮਹੀਨੇ 12 ਦਿਨਾਂ ਦਾ ਹੋ ਗਿਆ। ਪਰਲੇ ਪਾਸੇ ਖੜ। ਦੇਖੋ, ਇਹ ਪ੍ਰਦੀਪ ਦੇ ਬਰੋਬਰ ਹੈ। ਤੇ ਹੁਣ ਕੋਈ ਐ ਨਹੀਂ ਵੀ ਉਹਨੂੰ ਹੁਣ ਮਾਂ ਦੇ ਥੱਲੇ ਤਾਂ ਬਹੁਤ ਟਾਈਮ ਹੋ ਗਿਆ ਦੁੱਧ ਚੰਘਾਏ ਨਹੀਂ। ਤੇ ਜਦੋਂ ਤੰਗ ਕਰਨ ਲੱਗੇ, ਮਹੀਨਾ ਕੁ ਤਾਂ ਚੰਘਾਉਣੇ ਆ ਫੁੱਲ, ਤੇ ਉਦੋਂ ਬਾਅਦ ਬਸ ਗਾਂ ਦੇ ਦੁੱਧ ਤੇ ਹੀ 6 ਕਿਲੋ ਦੁੱਧ ਪਿਆਈ ਗਏ। ਜਦੋਂ 2-2.5 ਮਹੀਨਿਆਂ ਦਾ ਹੋ ਗਿਆ, ਬਸ ਫਿਰ ਇਹਨੂੰ ਦੁੱਧ ਹੌਲੀ ਹੌਲੀ ਘਟਾਉਣ ਲੱਗ ਗਏ ਤੇ ਨਾਲ ਫੀਡ ਵਧਣ ਲੱਗ ਗਈ। ਹਾਂ, ਤੇ ਜਿਹੜਾ ਦੁੱਧ ਹੈ, ਦੁੱਧ ਇਹਨੂੰ 3.5 ਮਹੀਨੇ, 3.75 ਮਹੀਨੇ ਪੀਤਾ ਹੋਊਗਾ। ਹੁਣ ਜਾ ਕੇ ਦੁੱਧ ਹੈ ਜਿਹੜਾ ਹੁਣ ਦਿਨ ਦਾ ਲੀਟਰ ਕੁ ਪਿਆਉਣੇ, ਉਹ ਵੀ ਇਹਨੂੰ ਭਾਲਾ ਹੈ। ਇੱਕ ਜੇ ਨਹੀਂ ਪਿਆਉਂਦੇ ਫਿਰ ਰਿੰਗਰੋਂ ਨਹੀਂ ਹਟਦਾ ਪ੍ਰਦੀਪ ਇਹ ਜਮੇ। ਤੇ ਗਰੋਥ ਤੁਸੀਂ ਦੇਖ ਹੀ ਸਕਦੇ ਆ। ਤਾਂ ਇਹਨੂੰ ਇੱਕ ਤਰ੍ਹਾਂ ਪੀ ਗਿਆ ਇਹ ਚਾਰ ਪ੍ਰਦੀਪ, 4 ਲੀਟਰ ਪੀ ਗਿਆ ਇਹ ਬੜੇ ਕਾਫ ਦੇ ਇਕੱਲਾ। ਤੇ ਹੁਣ ਇਹਨੂੰ ਬੜਾ ਕਾਫ ਮਤਲਬ ਇੱਕ ਅੱਧੀ ਵਾਰ ਦੇ ਦਈਦਾ ਜੇ ਕੋਈ ਸ਼ੌਂਕ ਜੇ ਨਾਲ, ਨਹੀਂ ਐ ਹੁੰਦਾ ਚੱਲ ਇਹਨਾਂ ਨੂੰ ਬਹੁਤ ਆ, ਹੁਣ ਦੂਜਿਆਂ ਨੂੰ ਦੇ ਦੇਈਏ। ਨਹੀਂ ਫਿਰ ਐ ਹੁੰਦਾ ਨਾ, ਹੁਣ ਤੈਨੂੰ ਪਤਾ ਜਿਵੇਂ ਆਪਾਂ ਕਹਿੰਦੇ ਨੇ ਵੀ। ਤੇ ਬਾਕੀ ਇੱਕ ਪਾਊਡਰ ਵੀ ਆਇਆ ਇਹਨਾਂ ਦਾ, ਇਹਦੇ ਵਾਸਤੇ ਚਾਹੇ ਪਾਊਡਰ ਮੰਗਾ ਲਾਂਗੇ।